Sache Raah ਦੀ ਅਵਾਜ਼। ਮੈਂ ਸੱਚਾ ਰਾਹ ਹਾਂ। ਲੋਕ ਮੈਨੂੰ ਲੱਭਣ ਗੁਰਦੁਆਰਿਆਂ, ਮੰਦਰ ਤੇ ਮਸਜਿਦਾਂ ਵਿੱਚ ਜਾਂਦੇ ਨੇ, ਪਰ ਘਰ ਆ ਕੇ ਧੋਖਾ, ਫਰੇਬ, ਨਫ਼ਰਤ ਕਰਦੇ ਨੇ। ਮੈਂ ਸੋਚਦਾ ਹਾਂ, ਜੇ ਤੁਸੀਂ ਮੇਰੇ ਰਾਹ ਤੇ ਹੋ ਤਾਂ ਸ਼ਾਮੀਂ ਜਾਮ ਕਿਉਂ ਚੁੱਕਦੇ ਹੋ? ਜੇ ਤੁਸੀਂ ਸੱਚੇ ਹੋ ਤਾਂ ਮਨ ਵਿੱਚ ਲਾਲਚ, ਲੋਭ, ਹੰਕਾਰ ਕਿਉਂ ਰੱਖਦੇ ਹੋ? ਤੁਸੀਂ ਰੱਬ ਦਾ ਨਾਮ ਤਾਂ ਜਪਦੇ ਹੋ, ਪਰ ਦਿਲ ਅੰਦਰ ਰੱਬ ਦੀ ਥਾਂ ਦੁਨੀਆ ਭਰੀ ਪਈ ਹੈ। ਤੇ ਫਿਰ ਕਹਿੰਦੇ ਹੋ ਕਿ ਤੁਸੀਂ ਸੱਚੇ ਰਾਹ ਤੇ ਤੁਰ ਰਹੇ ਹੋ। ਨਹੀਂ, ਮੈਂ ਸੱਚਾ ਰਾਹ ਹਾਂ। ਮੇਰੇ ਤੇ ਤੁਰਨਾ ਆਸਾਨ ਨਹੀਂ, ਕਿਉਂਕਿ ਮੇਰੇ ਤੇ ਝੂਠ ਦੀ ਕੋਈ ਥਾਂ ਨਹੀਂ। ਨਾ ਮੋਹ, ਨਾ ਲਾਲਚ, ਨਾ ਹੰਕਾਰ। ਮੈਂ ਤੁਹਾਡੇ ਦਿਲ ਦੀ ਸਫਾਈ ਵਿੱਚ ਵਸਦਾ ਹਾਂ, ਨਾ ਕਿ ਮੂੰਹ ਦੇ ਜਾਪਾਂ ਵਿੱਚ। ਮੈਂ ਸੱਚਾ ਰਾਹ ਹਾਂ। ਮੈਨੂੰ ਬਾਹਰ ਨਹੀਂ ਲੱਭਣਾ, ਮੈਨੂੰ ਤਾਂ ਆਪਣੇ ਅੰਦਰ ਜਗਾਉਣਾ ਪੈਂਦਾ ਹੈ।